ਮਕਾਨ ਡਿੱਗਣ ਡਿਆ, ਉਹ ਨਹੀਂ ਕਿਤੇ ਇਹਨਾਂ ਨੇ ਦ- ਅਹ ਕ- ਪਾ ਦਿੱਤਾ ਕੋਈ ਪੈਸਾ, ਬਾਲੇ ਡਿੱਗਣ।
ਉਹਦੇ ਵੀ ਜਿਹੜੀ ਕਣਕ ਦਿੰਦੇ ਉਹ ਉਹ ਕੱਟ ਕੱਟ ਤਿੰਨਾਂ ਮਹੀਨਿਆਂ ਬਾਅਦ ਦੇਣ ਦਾ ਵਿੱਚ ਚੌਂ ਮਹੀਨਿਆਂ ਬਾਅਦ। ਤੇ ਜੀਆਂ ਦਾ ਨਾਂ ਕੱਟਦੇ ਮੁੰਡਿਆਂ ਦੋਨਾਂ ਦੇ, ਸਾਡੇ ਦੋਨਾਂ ਨੂੰ ਦਿੰਦੇ। ਕੋਈ ਵੀ ਜਿਹੜੀ ਕਣਕ ਦਿੰਦੇ ਉਹ ਉਹ ਕੱਟ ਕੱਟ ਤਿੰਨਾਂ ਮਹੀਨਿਆਂ ਬਾਅਦ ਦੇਣ ਦਾ ਵਿੱਚ ਚੌਂ ਮਹੀਨਿਆਂ ਬਾਅਦ।
ਮਤਲਬ ਉਹ ਵੀ ਨਹੀਂ ਮਿਲੀ ਹਲੇ ਤੱਕ?
ਹਾਂ ਜੀ, ਉਹ ਵੀ ਉਹ ਵੀ ਲੇਟ ਦੇਣ ਦਾ ਪਿਆ। ਤੇ ਜੀਆਂ ਦਾ ਨਾਂ ਕੱਟਦੇ ਮੁੰਡਿਆਂ ਦੋਨਾਂ ਦੇ, ਸਾਡੇ ਦੋਨਾਂ ਨੂੰ ਦਿੰਦੇ।
ਸਾਡਾ ਮਕਾਨ ਡਿੱਗਣ ਡਿਆ, ਉਹ ਨਹੀਂ ਕਿਤੇ ਇਹਨਾਂ ਨੇ ਦ- ਅਹ ਕ- ਪਾ ਦਿੱਤਾ ਕੋਈ ਪੈਸਾ, ਬਾਲੇ ਡਿੱਗਣ ਡਏ ਦੇ ਆ। ਆਹ ਕੁਛ ਵੀ ਨਹੀਂ, ਕੋਈ ਸਰਕਾਰੀ ਪ੍ਰਾਈਵੇਟ ਕੰਮ ਕਰਦੇ ਅਸੀਂ, ਕੋਈ ਨੌਕਰੀ ਨਹੀਂ, ਕੋਈ ਕੁਛ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ।
ਸਰਕਾਰ ਕਹਿੰਦੀ ਸੀ ਕਿ ਕਿ ਦਸ ਲੱਖ ਦਾ ਬੀਮਾ ਕਰਾਂਗੇ, ਉਸ ਦਾ ਇਲਾਜ ਮਿਲੂਗਾ, ਪਰ ਅ, ਘਰ ਦੇ ਜੇ ਜਿੰਨੇ ਜੀ ਆ, ਦੋ ਦੋ ਲੱਖ ਰੁਪਇਆ ਪਰ ਪਰ ਹਰ ਇੱਕ ਜੀ ਦਾ ਜਿਹੜਾ ਉਸ ਨੂੰ ਇਸ ਦਾ ਜਿਹੜਾ ਫਾਇਦਾ ਮਿਲੇਗਾ। ਲੱਗਦਾ ਕਿ ਤੁਹਾਨੂੰ ਹੁਣ ਤੱਕ ਕੋਈ ਫਾਇਦਾ ਮਿਲਿਆ?
ਨਾ, ਕੋਈ ਨਹੀਂ ਮਿਲਿਆ ਸਾਨੂੰ। ਇੰਨੀਆਂ ਸਰਕਾਰਾਂ ਆਈਆਂ, ਸਾਨੂੰ ਕੋਈ ਨਹੀਂ ਮਿਲਿਆ।
ਅੱਜ ਦੋ ਤਿੰਨ ਵਾਲੀ ਫਾਰਮ ਵੀ ਛੱਤਾਂ ਦੇ ਭਰਾਏ, ਪਰ ਨਹੀਂ ਮਿਲਿਆ। ਅਜੇ ਤੱਕ ਕੋਈ ਨਹੀਂ ਮਿਲਿਆ, ਸਾਡੀ ਛੱਤ ਵੀ ਡਿੱਗਣ ਡਈ ਜੇ।
ਸਰਕਾਰ ਦੇ ਹਾਲਾਤ ਕਿਵੇਂ ਵੇਖਦੇ ਹੋ, ਪੰਜਾਬ ਦੇ ਜਿਸ ਤਰ੍ਹਾਂ ਨਾਲ ਹਾਲਾਤ ਬਣੇ ਹੋਏ ਆ?
ਆਹ ਸਾਨੂੰ ਕੋਈ ਕੋਈ ਫਾਇਦਾ ਨਹੀਂ ਹੈ ਸਰਕਾਰ ਦਾ।